ਪਹਿਲਾਂ ਤਾਂ ਤੁਸੀਂ ਆਹ ਤਸਵੀਰਾਂ ਵੇਖੋ ਕਿ ਇਹ ਬੰਦਾ ਪੁੜੀ ਕਾਦੀ ਫੜ ਰਿਹਾ। ਤਸਵੀਰ ਤੁਹਾਨੂੰ ਬਾਰ-ਬਾਰ ਵਿਖਾ ਰਹੇ ਹਾਂ ਔਰ ਇਹ ਪੁੜੀ ਵੇਖੋ ਤੁਸੀਂ ਕਾਦੀ ਹੈ, ਇਸ ਬਾਰੇ ਕਮੈਂਟ ਜ਼ਰੂਰ ਕਰਨਾ ਹੈ ਔਰ ਇਸ ਬਾਰੇ ਤੁਹਾਨੂੰ ਡਿਟੇਲ ਪੂਰੀ ਦਿੰਨੇ ਆ ਔਰ ਪੂਰੀ ਖਬਰ ਸੁਣਾਉਂਦੇ ਆ। ਔਰ ਦੱਸ ਦਈਏ ਕਿ ਆਹ ਜੋ ਪੁੜੀ ਹੈ, ਇਹਦੇ ਬਾਰੇ ਜੇ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰੋ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਕਿ ਆਮ ਲੋਕਾਂ ਨੂੰ ਜਾਣਕਾਰੀ ਹੁੰਦੀ ਹੈ, ਕੁਝ ਭੁਲੇਖੇ ਵਾਲੀਆਂ ਹੁੰਦੀਆਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਚੱਲ ਰਹੀ ਹੈ ਵੀਡੀਓ, ਔਰ ਵੀਡੀਓ ਦੇ ਵਿੱਚ ਆਹ ਨੌਜਵਾਨ ਪੁੜੀ ਫੜਦਾ ਹੈ, ਤਾਂ ਉਧਰੋਂ ਨਿਹੰਗ ਸਿੰਘ ਆ ਜਾਂਦਾ ਹੈ, ਤਾਂ ਇਸ ਦੀ ਬਾਹ ਫੜ ਲੈਂਦਾ ਹੈ। ਜਦ ਬਾਹ ਫੜ ਕੇ ਇਸ ਨਿਹੰਗ ਸਿੰਘ ਨੇ ਇਸ ਨੂੰ ਗੇਟ ਖੋਲਣ ਲਈ ਕਿਹਾ ਤਾਂ ਫਿਰ ਗੇਟ ਖਲਵਾਇਆ ਤਾਂ ਅੱਗੋਂ ਇੱਕ ਨੌਜਵਾਨ ਨਿਕਲਦਾ ਹੈ। ਉਹ ਨੌਜਵਾਨ ਦੀ ਬੋਲਣੀ ਕੁਣੀ ਵੇਖਿਓ ਤੁਸੀਂ, ਕਾਰੋਬਾਰ ਕੀ ਹੈ ਤਾਂ ਗਰਮੀ ਕਿਉਂ ਵਿਖਾ ਰਿਹਾ ਹੈ? ਗਰਮੀ ਵਿਖਾ ਰਿਹਾ ਹੈ ਕਿ ਮੈਂ ਚਿੱਟਾ ਵੇਚਦਾ ਤੇ ਮੈਂ ਵੇਚਣਾ ਹੈ, ਜਿੱਥੇ ਜ਼ੋਰ ਲੱਗਦਾ ਲਗਾ ਲਓ। ਪੂਰਾ ਸ਼ਰੇਆਮ ਬੋਲ ਰਿਹਾ। ਕੀ ਸਰਕਾਰ ਹੁਣ ਇਸ ਦੇ ਉੱਤੇ ਕਾਰਵਾਈ ਕਰੇਗੀ? ਆਹ ਜੋ ਟੇਢਾ ਜਿਹਾ ਨੌਜਵਾਨ ਹੈ, ਇਹ ਕਹਿ ਰਿਹਾ ਜੀ ਮੈਂ ਵੇਚਦਾ ਤੇ ਮੈਂ ਵੇਚਣਾ ਹੈ, ਮੇਰੀ ਜ਼ਰੂਰਤ ਹੈ, ਮੈਨੂੰ ਪੈਸੇ ਚਾਹੀਦੇ ਆ, ਮੈਂ ਚਿੱਟਾ ਵੇਚਣਾ ਹੈ। ਔਰ ਵੇਖੋ ਤੁਸੀਂ ਨਿਹੰਗ ਸਿੰਘ ਕਿਵੇਂ ਉਸ ਨੂੰ ਸਮਝਾ ਰਿਹਾ ਬੜੀ ਹਲੀਮੀ ਨਾਲ, ਬੜੇ ਪਿਆਰ ਨਾਲ। ਔਰ ਅਸੀਂ ਕਹਿੰਦੇ ਆ ਕਿ ਜੇ ਵੀਡੀਓ ਸੱਚੀ ਹੈ, ਜੇ ਵੀਡੀਓ ਸਹੀ ਹੈ ਤਾਂ ਇਸ ਨੂੰ ਵਾਇਰਲ ਜ਼ਰੂਰ ਕਰੋ, ਇਸ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਓ ਔਰ ਮਹਿਕਮੇ ਦੇ ਧਿਆਨ ਵਿੱਚ ਲਿਆਓ। ਜੇ ਵੀਡੀਓ ਪੁਰਾਣੀ ਹੈ ਤਾਂ ਇਹ ਬੰਦਾ ਫੜਿਆ ਗਿਆ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਹਾਨੂੰ ਨਵੀਂ ਲੱਗ ਰਹੀ ਹੈ ਤਾਂ ਇਸ ਦੇ ਬਾਰੇ ਜਾਣਕਾਰੀ ਜਿਹਦੇ ਵੀ ਕੋਲ ਹੋਵੇ ਕਮੈਂਟ ਜ਼ਰੂਰ ਕਰੋ ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੂਰੀ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ। ਉਹ ਵੀਡੀਓ ਪੂਰੀ ਵੇਖੋ ਔਰ ਉਹ ਸ਼ੇਅਰ ਕਰ ਦਿਓ।
ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ। ਆ ਕੀ ਕਰੀ ਜਾਂਦਾ? ਆਹਾ, ਆ ਕਿਉਂ ਦਈ ਇਹਨਾਂ ਨੂੰ ਸਮਾਨ? ਪੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ।
ਅੱਛਾ।
ਹਾਂ, ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨਹੀਂ?
ਬੜੇ ਨਵਾਂ ਲੱਗੇ।
ਹਾਂ, ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ। ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਹੁਣ, ਪੁਰਾਣੇ ਲੱਗਣਾ ਹੁਣ, ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ। ਆ ਉਰੇ ਕਰ ਸਮਾਨ, ਉਰੇ ਕਰ ਓਏ। ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਤੈਨੂੰ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ? ਮੈਂ ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਦਿਓ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਤੂੰ ਇਹਨਾਂ ਨੂੰ
ਉਹ ਤੂੰ ਰੋਕਣਾ ਤੇ ਰੋਈ ਨਹੀਂ ਰੋਕਣਾ ਇਹ
ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਰਿਆਂ ਪੀ।
ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰ।
ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ? ਹੈ ਓ ਕੀ ਬਸ?
ਬਸ ਹਾਂ।
ਹਾਂ।
ਇੱਥੇ ਬਾਬਾ ਰੌਲਾ ਨਾ ਪਾ।
ਓਏ ਐਡਾ ਤਾਂ ਕੋਈ ਨਹੀਂ, ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ? ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ ਕਿਉਂ ਵੇਚਦਾ?
ਵੇਚਦਾ ਫਿਰ।
ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ।
ਹਟਾਊਂ ਮੈਂ।
ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ ਹੁਣ ਤੈਨੂੰ ਇੱਥੇ।